ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਚੰਬਲ, ਜ਼ਿਲ੍ਹਾ ਅਤੇ ਤਹਿਸੀਲ ਤਰਨਤਾਰਨ ਸਾਹਿਬ।
ਪਠੋਰੇ ਵਰਗੀ ਕੱਟੀ ਐ।
ਅੱਜ ਤਰੀਕ ਹੈਗੀ ਹੈ ਜੀ ਗਿਆਰਾਂ ਅਗਸਤ ਦੋ ਹਜ਼ਾਰ ਪੱਚੀ, ਸਮਾਂ ਕੁਝ ਸ਼ਾਮ ਦੇ ਚਾਰ ਕੁ ਵਜੇ ਦਾ ਜੀ।
ਕੀ ਕਹਿੰਦੀ ਆ?
ਤੇ ਵੀਰ ਕੋਲ ਅੱਜ ਪੰਜ ਨੀਲੀ ਰਾਵੀ ਦੇ ਪਸ਼ੂ ਵਿਕਾਊ ਆ ਜੀ, ਉਹਨਾਂ ਦੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ।
ਉਹ ਹਾਂ, ਮੂੰਹ ਹਾਂ।
ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਸ਼ੁਰੂ। ਵੀਰ ਦਾ ਨਾਮ ਹੈਗਾ ਜਸ ਗਿੱਲ ਤੇ ਪ੍ਰਤਾਪ ਕੈਰੋ। ਹੋਰ ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਜੋਬਨ ਸਿੰਘ ਠੀਕ ਠਾਕ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਚਲੋ ਚੜ੍ਹਦੀ ਕਲਾ ਵੀਰ ਜੀ, ਸਾਰੇ ਵਧੀਆ, ਭੈਣ ਭਰਾ ਸਾਰੇ ਮੇਰੇ ਠੀਕ।
ਠੀਕ ਠਾਕ ਜੀ?
ਹਾਂਜੀ ਹਾਂਜੀ।
ਜਸ ਜੀ, ਪ੍ਰਤਾਪ ਜੀ,
ਚੜ੍ਹਦੀ ਕਲਾ, ਕਿਰਪਾ ਬਾਬਾ ਬੁੱਢਾ ਸਾਹਿਬ ਦੀ, ਜੋਬਨ ਸਿੰਘ ਜੀ ਮਹਾਰਾਜ ਦੀਆਂ ਮਿਹਰਾਂ, ਸ੍ਰੀ ਠਾਠਾ ਮਾਰਦਾ ਫਿਰਦਾ, ਬੜੀ ਪਾਤਸ਼ਾਹ ਦੀ ਕਿਰਪਾ ਹੈ।
ਕਾਇਮ ਸੇ ਤਾਂ ਪੂਰਾ ਪੂਰਾ। ਠੀਕ ਹੈ ਜੀ, ਕਿਰਪਾ ਹੀ ਚਾਹੀਦੀ।
ਤੇ ਇੰਨਾ ਕਿਹਾ ਵੀ ਭੈਣ ਭਰਾਵਾਂ ਨੂੰ ਥੋੜਾ ਜਿਹਾ ਜਿਹੜੀ ਆ ਮੁਸ਼ਕਲ ਆਈ ਆ, ਇਸ ਗੱਲ ਦਾ ਬਹੁਤ ਦੁੱਖ ਲੱਗਾ ਵਾ
ਬਿਲਕੁਲ ਜੀ ਬਿਲਕੁਲ,
ਹੂੰ ਆ
ਵੀ ਬੜੀ ਪਰੇਸ਼ਾਨੀ ਵਾਲੀ ਗੱਲ ਆ।
ਪਰੇਸ਼ਾਨੀ ਵਾਲੀ ਗੱਲ ਹੈ।
ਇੱਕ ਜਾਂ ਭਰਾਵਾਂ ਦਾ ਇੰਨਾ ਵਾ ਵੀ ਸਾਥ ਦੇਣਾ ਚਾਹੀਦਾ ਤਕੜੇ ਹੋ ਕੇ
ਇਹਦੇ
ਹਾਂਜੀ
ਸਾਰੇ ਭੈਣ ਭਰਾਵਾਂ ਨੂੰ। ਚਲੋ ਸਮਾਂ ਲੰਘ ਗਿਆ ਵਾ, ਪਰਮਾਤਮਾ ਮਿਹਰ ਕੀਤੀ, ਪਾਤਸ਼ਾਹ ਗਾੜੀ ਇਹੋ ਹੀ ਅਰਦਾਸ ਕਰਦੇ ਰਹੇ ਦੋ ਟਾਈਮ ਦੀ, ਮਹਾਰਾਜ ਚੜ੍ਹਦੀ ਕਲਾ ਹੀ ਕਰੇ,
ਹਾਂਜੀ,
ਹੂੰ
ਸੱਚੇ ਪਾਤਸ਼ਾਹ ਭਰਾਵਾਂ ਦੇ ਉੱਤੇ ਮਿਹਰ ਭਰਿਆ ਹੀ ਹੱਥ ਰੱਖੀ।
ਬਿਲਕੁਲ ਜੀ ਬਿਲਕੁਲ
ਹਾਂਜੀ
ਬਿਲਕੁਲ ਬਿਲਕੁਲ।
ਹਾਂ, ਤੇ ਵੀਡੀਓ ਤੇ ਆਪਾਂ ਫੇਰ ਪਾ ਦੇਣੀ, ਥੋੜਾ ਕੰਮ ਉੱਠ ਖੜੋਕ ਹੋ ਗਿਆ ਤਦ ਕਰਕੇ ਥੋੜਾ ਗਿੱਲ ਸਾਹਿਬ ਵੀ ਫਿਰ ਗਏ ਆਏ ਨੀਗੇ, ਤੇ
ਤੇ ਗਿੱਲ ਹਾਂਜੀ ਹਾਂਜੀ,
ਹਾਂਜੀ।
ਉਹਦਾ ਕਰਕੇ ਨਾ ਕੰਮ ਉੱਠ ਖੜੋਕ ਦਾ ਕਰਕੇ ਨਾ
ਬਿਲਕੁਲ ਜੀ ਬਿਲਕੁਲ।
ਫਿਰ ਜੋ ਨਾ ਗਰਾਈ ਕਰਦੇ ਰਹੇ ਪਿੰਡ ਚੋਂ, ਤਾਂ ਉਹ ਫਿਰ ਦੋ ਤਿੰਨ ਦਿਨ ਲੱਗ ਗਏ ਤੇ ਫਿਰ ਤੁਹਾਨੂੰ ਪਤਾ ਮੁੜ ਕੇ ਉੱਥੇ ਜਾਣਾ।
ਅੱਛਾ ਜੀ
ਹੁਣ ਆਪਾਂ ਜਾਣਾ ਪਾਣੀ ਤੋਂ ਬਾਅਦ ਚ ਆ, ਉਦੋਂ ਟਰੈਕਟਰ ਲੈ ਕੇ ਜਾਵਾਂਗੇ, ਜਿੰਨਾ ਪੈਲੀਆਂ ਪੁਲੀਆਂ ਪੱਧਰੀਆਂ ਕਰਨ ਵਾਲੀਆਂ ਉਦੋਂ ਫਿਰ ਕਰਾਂਗੇ।
ਅੱਛਾ ਜੀ, ਪਾਣੀ ਤੋਂ ਬਾਅਦ ਚ ਜਾਣਾ। ਠੀਕ ਹੈ ਜੀ, ਠੀਕ।
ਹਾਂਜੀ, ਹੁਣ ਰਾਸ਼ਨ ਤਾਂ ਬਹੁਤ ਜਾਣ ਦਿਆ।
ਹਾਂਜੀ ਹਾਂਜੀ, ਬਿਲਕੁਲ ਜੀ
ਹਾਂ, ਮੁੜ ਕੇ ਖਰਾਬ।
ਸਾਥ ਦੇਣਾ ਚਾਹੀਦਾ ਭੈਣ ਭਰਾਵਾਂ ਨਾਲ ਆਪਾਂ ਨੂੰ ਤਗੜੇ ਹੋ ਕੇ, ਤੇ
ਹਾਂਜੀ ਹਾਂਜੀ।
ਬਿਲਕੁਲ ਜੀ ਬਿਲਕੁਲ,
ਮਹਾਰਾਜ ਕਿਰਪਾ ਕਰੇ, ਗੁਰੂ ਹਰਗੋਬਿੰਦ ਪਾਤਸ਼ਾਹ। ਭਰਾਵਾਂ ਦੀ ਭਰਾਵਾਂ ਨੂੰ ਲੋੜ ਹੁੰਦੀ ਆ ਤੇ ਖੜਨਾ ਚਾਹੀਦਾ ਭਰਾਵਾਂ ਦੇ ਨਾਲ ਤੇ ਤਗੜੇ ਹੋ ਗਏ।
ਲੋੜ ਹੁੰਦੀ, ਬਿਲਕੁਲ ਜੀ ਬਿਲਕੁਲ, ਸਹੀ ਗੱਲ ਹੈ।
ਇੱਕ ਬੇਨਤੀ ਆ ਨਿੱਕੀ ਜੀ ਵੀ ਸ਼ੇਅਰ ਤੇ ਕਮੈਂਟ ਭਰਾਓ, ਇਹ ਤੁਹਾਡਾ ਭਰਾ ਵਾਰ-ਵਾਰ ਬੇਨਤੀ ਕਰਦਾ ਹੁੰਦਾ ਵਾ।
ਨਾ ਤੇ ਬੱਲ ਕੇ ਸਬਸਕ੍ਰਾਈਬਰ ਜਿਹਨੇ ਨਹੀਂ ਕੀਤਾ ਉਹ ਵੀ ਕਰ ਲਏ ਤੇ ਨਹੀਂ ਸਾਰਾ।
ਕਰ ਲੈ ਨੱਪ ਕੇ ਕਿੱਲੀ ਐ ਦੱਬ ਕੇ ਰੱਖਿਆ ਕਰੋ,
ਨੱਪ ਦਿਓ ਨੱਪ ਦਿਓ ਜੀ,
ਹਾਂ
ਤੇ ਤੁਹਾਡੇ ਭਰਾ ਦੂਜੇ ਦੂਜੇ ਚੌਥੇ ਦਿਨ ਤੁਰੇ ਹੀ ਆਇਆ ਕਰਨਗੇ।
ਬਿਲਕੁਲ ਬਿਲਕੁਲ
ਰੰਗ ਮੇਲਾ ਆਪਾਂ ਬੰਨਦੇ ਰਿਹਾ ਕਰੀਏ ਭਰਾਵਾਂ ਨਾਲ।
ਸਹੀ ਹੈ ਜੀ। ਤੇ ਬਿਲਕੁਲ। ਤੇ ਗਿੱਲ ਸਾਹਿਬ
ਹੈਂ
ਹਾਂ, ਅੱਜ ਪੰਜ ਆ ਜੋਬਣਾ, ਸਾਰੀਆਂ ਨੀਲੀ ਦੀਆਂ।
ਕਿੰਨੇ ਪਸ਼ੂ ਵਿਕਾਊ ਆ ਜੀ ਅੱਜ? ਪੰਜ, ਸਾਰੀਆਂ ਨੀਲੀ ਦੀਆਂ।
ਆ
ਲਓ ਜੀ, ਚਲੋ ਜੀ ਕਰੀਏ ਫਿਰ ਸ਼ੁਰੂ।
ਇੱਧਰ ਵੇ ਚੋਬੜਾ ਆੜਤੀਆਂ ਦੇ ਸਰਾਣੇ ਵਰਗੀ ਉਹ ਕੁੜੀ ਆ ਵੀ ਲੈ, ਤੇ ਮੈਂ ਤਾਂ ਕੁੜੀ ਲਮਕ ਲਮਕ ਕੇ ਚੜਨ ਵਾਲੀ ਗੱਲ ਬਣੀ ਪਈ ਆ,
ਲਓ ਜੀ, ਬਿਲਕੁਲ ਜੀ।
ਜੋਬਣਾ ਦੂਜਾ ਸੂਆ ਸੂਈ ਆ ਝੋਟੀ, ਟੀਕਾ ਚਲੋ ਕਿਸੇ ਨੇ ਗਲਤ ਭਰਾਤਾ।
ਜਿਵੇਂ ਹਾਥੀ ਦੇ ਉੱਤੇ ਨਹੀਂ ਚੜੀਦਾ ਉਹ ਗੱਲ ਆ।
ਅੱਛਾ ਜੀ,
ਦੂਜਾ ਸੂਆ, ਨੀਲੀ ਪ੍ਰੋਪਰ ਨੀਲੀ ਦੀ ਨਿਸ਼ਾਨੀ ਆ। ਹਾਂ, ਅੱਖਾਂ ਵੱਲ ਮੱਥੇ ਵੱਲ।
ਪ੍ਰੋਪਰ ਨੀਲੀ। ਲਓ ਜੀ, ਕਰੋ ਜੀ ਚੈੱਕ
ਬਿੱਲੀ ਬਣ ਕੀ ਆਖਿਆ,
ਹਾਂ
ਕਰੋ ਜੀ।
ਥੋੜਾ ਜਿਹਾ ਟੇਢਾ ਘੱਟ ਆ ਘੱਟ।
ਆ ਥਣ ਥੱਲਾ ਚੱਡਾ ਵਿਖਾਓ ਇਹਦੇ ਥੱਲੇ ਜੋਬਣਾ ਜੇ ਚੌਥਾ ਦੇਣੀ ਤਾਂ ਦਸ ਕਿਲੋ ਮੰਨ ਲਾ ਕੋਈ ਬੌਲੀ ਲਾ ਲੇ, ਕੋਈ ਕੱਚਾ ਦੁੱਧ ਲਾ ਲੇ।
ਟੇਡਾ ਘਾਟਿਆ ਠੀਕ ਹੈ ਜੀ।
ਵੇਖੋ,
ਲਓ ਜੀ, ਐ ਵਿਖਾਵਾ ਘੱਟ ਕਰ, ਬਿਲਕੁਲ ਜੀ।
ਇਹ ਨਾ ਕੋਈ ਆਖੇ ਹਵਾ ਘੱਟ ਕਰਦੀ ਆ, ਅਜੇ ਤੇ ਝੋਟੀ ਨੇ ਥੱਲਿਓਂ ਖੁੱਲਣਾ।
ਖੁੱਲਣਾ ਖੁੱਲਣਾ ਖੁੱਲਣਾ।
ਹਾਂ,
ਤੇ ਵੇਖੋ ਕੱਦ ਕਾਠੀ ਤੇ ਵਜਨਦਾਰ।
ਮੈਂ ਨਾ ਕੱਦ ਦੇ ਜੋਬਣਾ ਪਤਾ ਹੀ ਨਹੀਂ ਤੇ ਤੇ ਵਜਨ ਤੇ ਲੋੜਿਆਂ ਦੇ ਲੋੜੇ ਆ ਤੇ ਵੇ
ਬਿਲਕੁਲ ਬਿਲਕੁਲ ਜੀ, ਲੋੜਿਆਂ ਦੇ ਲੋੜੇ, ਬਿਲਕੁਲ ਜੀ।
ਤੇ ਕਿਵੇਂ ਥਣ ਥੁਣ ਕਿਵੇਂ,
ਮੈਂ ਨਾ ਬੱਚਾ ਲਾ ਕੇ ਵਿਖਾ ਦੇਣੀ ਆਪਾਂ ਤੇ।
ਹਾਂ ਓਕੇ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਅੱਜ ਹੀ ਆਈ ਆ।
ਸੂਆ ਕਿੰਨਵਾਂ ਸ਼ਾਹ ਜੀ?
ਦੂਜਾ ਦੂਜਾ ਹਾਂ, ਐ ਨੂੰ ਲਿਆ ਪ੍ਰਤਾਪ, ਇਕਰਾਂ ਕੱਢ ਕੇ ਇਕਰਾਂ ਵਿਖਾਈਏ ਬੱਚੇ ਦਾ ਕਰਕੇ ਜੋ ਨਾ ਫਿਰ ਕਰਦੇ ਤਾਜੀ।
ਦੂਜਾ ਸੂਆ। ਮਰਾਓ ਇੱਕ ਚੱਕਰ ਇਹਦਾ ਫੇਰ। ਲਿਆਓ ਜੀ। ਕਿਸੇ ਕਿਸੇ ਕਮੀ ਕਮੀ ਨਹੀਂ ਕੋਈ ਵੀ
ਮੈਂ
ਮੋਰੀ ਦਾ ਕਰਕੇ ਕਰਦੀ ਆ ਗੱਲ, ਇਹ ਆ ਕਮੀ ਕੋਈ ਨਹੀਂ ਕਿ ਮੋਰੀ ਦਾ ਕਰਕੇ ਕਰਦੀ ਮਣ
ਹੈਗੀ ਕਿਸੇ ਦੀ, ਹਨਾ ਜੀ? ਬਿਲਕੁਲ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕਰਿਆਰਾ ਨਹੀਂ ਪਾਇਆ ਨਾ, ਸੰਗਲ ਪਾਇਆ ਜੋਬਣਾ।
ਅੱਛਾ ਜੀ, ਮਗਰ ਕੀ ਆ
ਹਾਂ, ਇਹ
ਭਾਵੇਂ ਇਧਰ ਮਿੱਟੀ ਭੁੱਲੀ ਵੀ ਆ ਭਾਵੇਂ
ਗਿਆ ਜੀ ਇਹਦੇ?
ਕੱਟੀ ਕੱਟੀ।
ਚੁੱਲੀ।
ਮਗਰ ਕੱਟੀ ਆ ਗਈ, ਹਨਾ ਜੀ?
ਹਾਂ,
ਲਓ ਜੀ, ਥਣ ਵਾਈਟ ਹੈ ਹਨਾ?
ਮੈਂ ਨਾ ਚਾਰੇ ਇੱਕ ਨਹੀਂ ਅੱਧਾ ਨਹੀਂ, ਸੋਨੇ ਦੇ ਸੁਹਾਗੇ ਵਾਲੀ ਨਹੀਂ, ਸੋਨਾ ਹੀ ਹੋ ਗਿਆ ਸਾਰਾ।
ਬਿਲਕੁਲ ਬਿਲਕੁਲ
ਇਹ ਸਾਰਾ ਹੀ ਸੋਨਾ ਸੁਹਾਗੇ ਵਾਲੀ ਕੀ ਗੱਲ ਬਣੀ ਗਿੱਲ ਸਾਹਿਬ, ਸਾਰਾ
ਬਿਲਕੁਲ ਬਿਲਕੁਲ ਜੀ।
ਸੋਨਾ ਸੋਨਾ ਹੀ ਹੋ ਗਿਆ ਸਾਰਾ।
ਸੋਨਾ।
ਲਓ ਜੀ, ਕਰੋ ਜੀ ਚੈੱਕ।
ਪੂਛ ਜੋ ਬੰਸਿਆ ਹੋਇਆ ਕਿੱਥੋਂ ਤੱਕ ਵਾਈਟ, ਕਿੱਥੋਂ ਤੱਕ ਚਾਰੇ ਪੈਰਾਂ ਤੇ ਮਾਰ ਕੇ ਅੱਖ ਬਿੱਲੀ।
ਵਾਈਟ ਵਾਈਟ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਹਾਂਜੀ, ਚੋਣ ਤਾਂ ਭਾਵੇਂ ਕੋਈ ਐ ਛੋਟਾ ਜਿਹਾ ਜਵਾਕ ਭੱਜ ਗਏ ਨਾ, ਐ ਭੋਲੀ ਕਰਮ ਵਾਲੀ ਧਾਰਾ ਮਾਰ ਕੇ ਵਿਖਾਵਾਂ।
ਲਓ ਜੀ, ਕਰੋ ਜੀ ਚੈੱਕ। ਅੱਛਾ ਜੀ, ਥਣ ਥੁਣ ਓਕੇ ਹਨਾ ਜੀ? ਬਿਲਕੁਲ।
ਹਾਂ, ਵੇਖੋ ਕੱਦ ਵੇਖੋ ਕਿੱਦਾਂ ਹੈ।
ਕੱਦ ਵੇਖੋ ਜੀ, ਕਟੇ ਵਰਗੀ ਪੂਰੀ ਪਲੀ ਪੁਲੀ ਚੰਗੀ ਹਨਾ ਜੀ?
ਹਾਂ, ਪੂਰੀ ਪੂਰੀ ਮਾੜਾ ਬੰਦਾ ਤੈਨੂੰ ਬੰਨ ਨਹੀਂ ਸਕਦਾ।
ਬਿਲਕੁਲ ਬਿਲਕੁਲ। ਲੈ ਅਗਰੀ ਥਣ ਥਣਾ ਥੁਣਾ ਨੂੰ ਮਰਾ ਦਈਏ ਨਿਕਾ।
ਇਹ ਗੱਲ ਪੱਕੀ ਜੋ ਬਣ ਗਿਆ।
ਹਾਂ,
ਲਓ ਜੀ, ਕਰੋ ਜੀ ਚੈੱਕ।
ਮਰਾ ਮਰਾ ਥਣ ਪੂਰੇ ਵੈਟ।
ਲਓ ਜੀ, ਨਿਸ਼ਾਨੀਆਂ ਕਰੋ ਜੀ ਚੈੱਕ।
ਬੀਬੀ ਚੋਲੇ, ਬੰਦਾ ਚੋਲੇ, ਜਵਾਕ ਚੋਲੇ, ਜੋ ਨਾ ਲੱਤ ਪੁੱਟ ਕੇ ਇੱਧਰ ਦੀ ਇੱਧਰ ਨਾ ਕਰੂ।
ਇੰਨੀ ਸੀਲਸ ਲੱਗ ਗਿਆ ਹਨਾ
ਹਾਂ, ਤੇ ਵੇ ਕੱਟੀ ਵੇ
ਲੱਤ ਪੁੱਟਣ ਵਾਲੀ ਗਿੱਲ ਸਾਹਿਬ ਆਪਾਂ ਲੈਣੀ ਨਹੀਂ ਕਿਤੇ।
ਜੀ?
ਇੱਧਰ ਕੱਟੀ ਵੇ ਕਿੱਡੀ ਪਲੀ ਹੈ ਕਰਮਾਂ ਵਾਲੀ।
ਬਿਲਕੁਲ ਜੀ, ਪੂਰੀ ਪੂਰੀ ਪੂਰੀ।
ਹਾਂ,
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਫਿਰ ਤੋਂ ਦੱਸ ਦਿਓ?
ਇਹ ਅੱਜ ਚੌਥਾ ਦਿਨ ਹੈ ਜੋਬਣਾ ਨੇ।
ਚੌਥਾ ਦਿਨ ਹੈ ਨਾ?
ਹਾਂ,
ਦੁੱਧ ਛੱਡਿਆ ਪੂਰਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਪੂਰਾ ਪੂਰਾ ਬੋਲਾ ਚੁੰਗਿਆ ਤੇ ਤੇ ਨਾਲੇ ਜੋਬਣਾ ਹੁਣ ਮੰਨ ਲਾ ਸਟਾਰਟਿੰਗ ਹੀ ਵੇਖ ਦਸ ਕਿਲੋ ਤੋਂ ਆ।
ਕਿੰਨਾ? ਦਸ ਕਿਲੋ ਤੋਂ ਆ। ਇਧਰ ਨੂੰ ਕਰੋ ਮਾੜੀ ਜੀ।
ਆ ਤੇ ਜਿਹਨੇ ਉਹ ਪਤਾ
ਚੱਡੇ ਦੀ ਮਾੜੀ ਜੀ ਨਿਕਲਿਆ ਦੁੱਧ ਵਾਲੀ ਜਮਈ
ਹਾਂਜੀ,
ਇੱਧਰ
ਲਓ ਜੀ,
ਵੇ ਖੁੱਲਣਾ ਜੇ ਪ੍ਰਤਾਪ ਸਿੰਘ, ਜੇ ਮੈਲਾ ਮੂਲਾ ਮਾਰ ਕੇ ਖੁੱਲਣਾ ਝੋਟੀ ਨਾ ਵੇਖ ਝੋਟੀ।
ਬਿਲਕੁਲ ਬਿਲਕੁਲ, ਹਜੇ ਤੇ ਖੁੱਲਣਾ।
ਵਿਖਾ ਕੇ ਕੋਲ ਕੋਈ ਚੱਡਾ ਦੇ
ਸੂਆ ਕਿੰਨਾ ਜੀ?
ਦੂਜਾ
ਤੁਰਦੀ
ਦੂਜਾ ਸੂਆ ਇਸ ਵਾਰ।
ਆ ਦੂਜਾ ਸੂਆ ਵੇ ਵੇ ਕੋਈ ਧਾਰ ਚ ਨਾ ਫਰਕ ਹੋਊਗਾ, ਕੋਈ ਪੂਰ ਛੱਟਾ ਨਾ ਹੋਊਗਾ, ਥਣ ਵੱਧ ਘੱਟ ਨਾ ਹੋਊ।
ਲਓ ਜੀ, ਪਾਉ ਪਾਣੀ। ਬਾਕੀ ਕੋਈ ਵੀ ਤਸੱਲੀ ਕਰ ਸਕਦਾ ਆਣਗੇ।
ਮੈਂ ਨਾ ਆਦੀ ਤਸੱਲੀ ਜਿੱਦਾਂ ਮਰਜ਼ੀ
ਐ ਅਗਲੀ ਨਾ
ਇੱਕ ਨੰਬਰ ਹਨਾ ਜੀ?
ਚਾ ਜੋਬਣਾ ਸਾਢੇ ਤਿੰਨ ਫੁੱਟ ਚੌੜੀ ਆ ਮਗਰੋਂ ਮੱਝ।
ਨਰਕ ਪਰਖ ਤਸੱਲੀਆਂ ਕਰਨ, ਜਿੱਦਾਂ ਮਰਜ਼ੀ ਕਰਨਾ। ਅਗਲੇ ਨੇ ਲਾਉਣੇ ਆ ਰੁਪਈਏ,
ਲਓ, ਇਹਨੂੰ ਕਰੋ ਮਾੜਾ ਜਿਹਾ ਇੱਧਰ।
ਆ
ਰੁਪਈਏ ਬਣਦੇ ਬੜੇ ਔਖੇ। ਅੱਗੇ ਤੇ ਲੋਕ ਹਾੜਾਂ ਦੇ ਮਾਰੇ ਆ
ਬਿਲਕੁਲ ਜੀ, ਬਿਲਕੁਲ ਬਿਲਕੁਲ
ਆ
ਤੇ ਰਹਿੰਦਾ ਖੁੰਦਾ ਲੋਕਾਂ ਨੇ ਮਾਰ ਘੱਤੇ ਆ।
ਜੀ। ਹਾਂਜੀ ਹਾਂਜੀ,
ਹਾਂ,
ਇਹ ਇੱਕ ਅੱਧਾ ਹੋਰ ਲਿਆਉਣਾ ਪਾ ਫੇਰ ਹੀ ਹੋਰਾਂ ਨੂੰ ਹੋਣਾ, ਹਿਲਦੀ ਨਹੀਂ ਕਰਮਾਂ ਵਾਲੀ।
ਹਿਲਦੀ ਨਹੀਂ ਹੈ।
ਆ ਵੇਖ
ਠੀਕ ਹੈ ਜੀ। ਤੇ ਗਿੱਲ ਸਾਹਿਬ, ਕੀ ਰੇਟ ਰੂਟ ਫਿਰ ਇਹਦਾ?
ਰੇਟ ਤਾਂ ਜੀ ਕਰਦਾ ਡੇਢ ਹੀ ਮੰਗ ਲਈ।
ਡੇਢ ਮੰਗਣਾ ਨਹੀਂ, ਜਿਹੜੇ ਸਾਡੇ ਭਰਾ ਡੀਕਣ ਦਾ ਸਵੱਲੇ ਭਾ ਤੇ ਆਪਾਂ ਭਾ ਬਿਲਕੁਲ ਸੁੱਟਣੇ ਲਾ ਲਾ ਕੇ।
ਹਾਂਜੀ, ਲਾ ਲਾ ਕੇ
ਇੱਕ ਇੱਕ ਤੀਹ ਦੀ ਦੇ ਦਈਏ ਜੀ।
ਦੱਸ ਕਿੰਨੇ ਦੀ? ਇੱਕ ਵੀਹ ਦੀ ਦੇ ਦਈਏ, ਆਏ ਦਾ ਮਾਨਤਾਨ ਹੋ ਜਾਊਗਾ ਤੇ
ਲਾਤਾ ਜੇ ਦਾਰੇ
ਆ
ਇੱਥੇ ਆਣ ਕੇ ਐ ਤਸੱਲੀਆਂ ਕਰੇ ਅਗਲਾ।
ਕੰਮ ਕੰਮ ਹਨਾ,
ਜੋਬਣਾ
ਉਹ ਜੇ ਮੈਂ ਜੇ ਕੋਈ ਇੱਕ ਵੀਹ ਦੀ ਦੇ ਦੇ ਤੇ ਫੇਰ ਦੱਸਿਓ ਭਰਾ ਆਪਦੇ ਨੂੰ ਵੀ ਐਡੀ ਮੈਂ ਕੁੜੀ ਆ ਵੀ ਲੋਹੇ ਐ ਕੁੜੀ ਆ, ਲੋਹਿਆਂ ਦੇ
ਫੇਰ ਸਾਨੂੰ ਕਹਿ ਝੋਟੀ ਇਧਰੋਂ ਝਾਤੀ ਮਾਰਦੇ, ਅਗਲੀਆਂ
ਪੂਰੀ ਪੂਰੀ।
ਲੋਹੇ ਲੱਗਣੇ ਆ।
ਅਗਲੀਆਂ ਵੀ ਵੱਡੀਆਂ ਏ, ਇਹ ਜਿਆਦੀ ਵੱਡੀ, ਅਗਲੀਆਂ ਨੂੰ ਦਿਖਣ ਨਹੀਂ ਦਿੰਦੀ ਜੋਬਣਾ, ਇਹ ਜਿਆਦੀ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ, ਪਤਾ ਲੱਗਣ ਹੀ ਦਿਆ।
ਹਾਂਜੀ ਹਾਂਜੀ,
ਲਓ ਜੀ, ਤੇ ਚਲੋ ਜੀ, ਅਗਲੇ ਪਸ਼ੂ ਦੀ ਦਿਓ ਜਾਣਕਾਰੀ।
ਇਹ ਨਹੀਂ ਕੋਈ ਚਾਰ ਤੇ ਪਲੀ ਆ ਤੂੜੀ ਤੇ ਕਰਮਾਂ ਵਾਲੀ।
ਚੱਲ
ਅੱਛਾ ਜੀ,
ਹਾਂ ਵੜ ਚੱਲ
ਹੁਣ ਆਪਾਂ ਜਾਦੀਆਂ ਨਹੀਂ ਸਿਫਤਾਂ ਕਰਨੀਆਂ, ਭਰਾ ਜਾਣ ਜਾਣ ਆਇਆ ਗੱਲ ਦੇ ਬੰਦੇ।
ਚਲੋ ਜੀ, ਦਿਓ ਜਾਣਕਾਰੀ ਇਹਦੀ।
ਇਹਦੇ ਮਗਰ ਜੋਬਣਾ ਕੱਟੀ ਇਹਨੂੰ ਕੋਈ ਪੰਦਰਾਂ ਕੁ ਦਿਨ ਹੋ ਗਏ ਤੁਸੀਂ ਨੂੰ।
ਨੀਲੀ ਰਾਵੀ ਦੀ ਹੈਗੀ ਹੈ ਨਾ, ਬਰੀਡਾਂ ਇਕੱਠੀਆਂ।
ਵੇ ਅੱਜ ਬਰੀਡਾਂ ਇਕੱਠੀਆਂ ਕੀਤੀਆਂ ਜੋਬਣਾ ਭਰਾਵਾਂ ਦੇ ਗਾੜੀ ਕਰਨੀਆਂ ਪੈਣੀਆਂ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਲਓ ਜੀ,
ਇਹਦੇ ਥੱਲੇ ਨੌ ਦਸ ਨੌ ਦਸ ਕਿਲੋ ਤਿਆਰ ਹੈ ਟਾਈਮ।
ਨੌ ਦਸ ਕਿਲੋ, ਠੀਕ ਹੈ ਜੀ।
ਹਾਂਜੀ, ਜੋਬਨਾ ਚਵਾਈ ਵੀ ਆਪਣੀ ਕੋਈ ਸਾਢੇ ਛੇ ਪੌਣੇ ਸੱਤ ਵਜੇ ਦੀ।
ਅੱਛਾ ਜੀ,
ਹਾਂ, ਇਹ ਨਹੀਂ ਮੰਨ ਲਾ ਕੋਈ ਪੰਜ ਵਜੇ ਚਾਰ ਵਜੇ ਚੋਈਆਂ ਹੋਣਗੀਆਂ, ਟਾਈਮੋ ਟਾਈਮ ਜਿਹੜਾ ਮਰਜ਼ੀ ਆਣ ਕੇ ਥੱਲੇ ਬਹਿ ਜੇ।
ਬਹਿ ਜੇ
ਹਾਂਜੀ।
ਅੱਜ ਗੱਲ ਉਹ ਬਣਨੀ ਆ ਕਿ ਖੁਰਲੀ ਤੋਂ ਐ ਮਾਲ ਨਿਕਲਣਾ ਜਿਵੇਂ ਏਅਰਪੋਰਟ ਦੇ ਤੋਂ ਅੰਗਰੇਜ਼ਾਂ ਨਹੀਂ ਉਤਰਦੀਆਂ, ਏਦਾਂ ਆਉਣੀਆਂ ਹੀ ਅੰਦਰੋਂ ਸਾਰੀਆਂ ਹੀ, ਨੀਲੇ ਬੂਥੇ ਹੀ ਆਉਣੀ ਅੱਜ।
ਜਿੱਦਾਂ ਮਰਜੀ ਹਨਾ ਜੀ। ਬਿਲਕੁਲ ਬਿਲਕੁਲ ਸਹੀ ਗੱਲ, ਨੀਲੇ ਬੂਥੇ, ਸਹੀ ਗੱਲ ਹੈ। ਕਿੰਨਵਾਂ ਸੂਆ ਜੀ ਇਹਦਾ?
ਇਹ ਦੂਜਾ ਸੂਆ ਜੋਬਨਾ।
ਦੂਜਾ ਸੂਆ।
ਹਾਂ, ਕੋਈ ਉਹ ਦੂਜਾ ਹੀ ਆਖੀ ਜਾਂਦਾ, ਕੋਈ ਤੀਜਾ ਵੀ ਲਾ ਲੇ ਕੋਈ, ਇਹ ਕਿਹੜਾ ਇੱਕ ਸੂਏ ਨਾਲ ਕਿਹੜੀ ਬੁੜੜੀ ਹੋ ਚੱਲੀ ਆ, ਹੈ ਉਹਦਾ ਦੂਜਾ ਹੀ ਆ।
ਕਿੰਨ ਕਿੰਨ ਹਾਂਜੀ, ਤੇ ਕਿੰਨ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਪੰਦਰਾਂ ਦਿਨ ਜੋਬਨਾ ਕੱਟੀ ਮਰਾ ਨੇ ਝਾਤੀ, ਕੱਟੀ ਬੜੀ ਵਧੀਆ ਮਗਰਾ ਵੇ।
ਲਿਆਓ ਜੀ ਵਿਖਾਓ, ਲਿਆਓ ਜੀ।
ਉਹ ਫਿਰ ਬਹੂ ਇੱਧਰ ਬੰਦ ਨੇ ਇੱਧਰ
ਓਏ ਟੇਢੇ ਕੱਟ ਵਾਲੀ, ਕਿਆ ਬਾਤਾਂ ਜੀ,
ਟੇਢੇ। ਹਾਂ ਇਹ
ਟੇਢੇ ਕੱਟ ਵਾਲੀ ਕੱਟੀ ਆ ਗਈ ਮਗਰ ਨੀਲੀ ਦੀ,
ਹਾਂਜੀ ਹਾਂਜੀ,
ਕੱਟੀ ਦਾ ਵੀ ਕਿਹੜਾ ਕੱਟ ਤੇ ਮਿਲਦਾ ਘੱਟ।
ਮਿਲਦਾ ਘੱਟ।
ਵੇਖੋ ਮੈਂ ਨਾ ਇੱਕ ਨੰਬਰ ਤੇ ਆ।
ਥਣ ਥੁਣ ਕਿਵੇਂ ਵੀਰ ਜੀ? ਇੱਕ ਨੰਬਰ ਹਨਾ ਜੀ।
ਚਵਾਈ ਚਵਾਈ ਦਸ ਦੀ ਮੋਟਰ ਵਰਗੀ ਹੋਊਗੀ।
ਲਓ ਜੀ, ਥਣ ਵੀ ਵਾਈਟ ਥੋੜੇ ਥੋੜੇ ਹਨਾ।
ਹਾਂ ਹਾਂਜੀ, ਅਜੇ ਜੋਬਨਾ ਟਾਈਮ ਵੀ ਕੁਛ ਨਹੀਂ, ਅਜੇ ਦੋ ਘੰਟੇ ਢਾਈ ਪਏ ਆ, ਚਾਰ ਵਜੇ ਆ।
ਹਾਂਜੀ ਹਾਂਜੀ, ਲਓ ਜੀ।
ਹਾਂ, ਤੇ ਅਜੇ ਹਿਸਾਬ ਲਾ ਲਾ ਤੂੰ।
ਤੇ ਗਿੱਲ ਸਾਹਿਬ ਰੇਟ ਦੀ ਫਿਰ ਕਰ ਲਈਏ ਗੱਲਬਾਤ।
ਹੂੰ ਇਹਦਾ ਇੱਕ ਵੀਹ ਚੋਂ ਮਾਨਤਾ
ਇੱਕ ਦਸ ਦੀ, ਇੱਕ ਲੱਖ ਤੇ ਦਸ ਹਜ਼ਾਰ ਦੀ।
ਲਾ ਭਰਾਵਾ, ਦੋ ਚਾਰ ਛੱਡਿਆ ਕਰ ਤੂੰ, ਸਿੱਧਾ ਹੀ ਦਸ ਦੀ ਦਾਲ ਕਰਦਾ।
ਪਰਾਂ ਜਾਣ ਨਹੀਂ ਜਾਂਦਾ ਗੰਗ ਚੱਪੜਾ।
ਇਹ ਦਸ ਦਸ ਅੱਜ ਦਸ ਦਸ ਹੀ ਡਾਉਣੇ ਆ।
ਚਲੋ ਕੋਈ ਨਹੀਂ, ਇੱਕ
ਭਰਾਵਾਂ
ਠੀਕ ਹੈ,
ਦਸ ਇੱਕ ਦਸ ਦੀ ਜੋਬਨਾ
ਦਾ ਮਾਨ ਤਾਨ ਵੀ ਹੁੰਦਾ ਵਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਦੇ ਦਾਂਗੇ ਝੋਟੀ
ਲਓ ਜੀ, ਇਹ ਕਰੀਮ ਮਰਾ ਦਿੰਦੇ ਫੇਰ ਚਾਤੀ।
ਬਿੱਲੇ ਮੂੰਹ ਤੇ ਬਣਾ ਝਾਤੀ ਇੱਕ ਵਾਰੀ ਵੇਖ,
ਬਿਲਕੁਲ ਜੀ,
ਇਹਨੂੰ ਇਹਨੂੰ
ਸਾਰੀਆਂ ਨਿਸ਼ਾਨੀਆਂ ਪੂਰੀਆਂ ਹੀ।
ਪ੍ਰੋਪਰ ਜਰਾਬਾਂ,
ਹਾਂ
ਬੱਚੇ ਚੰਗੇ ਪਾਉਂਦੀ ਆ।
ਬਾਕੀ ਕੋਈ ਵੀਰ ਭਰਾ ਤਸੱਲੀ ਕਰ ਸਕਦਾ ਆਣ ਕੇ ਹਨਾ, ਜਿੱਦਾਂ ਮਰਜੀ।
ਤਸੱਲੀ ਕਰੇਗਾ ਤੇ। ਹਾਂ ਹਾਂ,
ਠੀਕ ਹੈ ਜੀ, ਚਲੋ ਜੀ ਇਹਦੀ ਜਾਣਕਾਰੀ ਦਿਓ ਜੀ।
ਇਹ ਵੀ ਜੋਬਨਾ ਦੂਜੇ ਸੂਏ ਝੋਟੀ ਸੂਣ ਵਾਲੀ ਆ।
ਦੂਜੇ ਸੂਏ ਝੋਟੀ,
ਕੋਈ ਪੰਜ ਲੈ ਜੇ, ਚਾਰ ਲੈ ਜੇ, ਛੇ ਲੈ ਜੇ, ਹਫਤਾ ਲੈ ਜੇ ਹੈ, ਤੇ ਮੈਂ ਫੁੱਟਬਾਲਾਂ ਨੂੰ ਬੰਦੀ ਆਉਂਦੀ ਕਰਮਾਨ।
ਹਫਤਾ, ਠੀਕ ਹੈ ਜੀ। ਬਿਲਕੁਲ ਬਿਲਕੁਲ,
ਇਹ ਵੀ ਨੀਲੀ ਦੀ ਜੋ ਆ
ਨੀਲੀ ਦੇ ਵਿੱਚ ਹੀ ਹੈ।
ਥਾਣ ਵੇਲਾ ਖੀਰੇ ਵਰਗੇ ਮੈਂ ਇਹਨੂੰ ਲੱਗੇ।
ਆ ਜਿੱਦਾਂ ਖੀਰੇ ਨਹੀਂ ਹੁੰਦੇ।
ਬਿਲਕੁਲ ਬਿਲਕੁਲ ਬਿਲਕੁਲ,
ਇਹਨੇ ਜੋਬਨਾ ਤੇਰਾਂ ਚੌਦਾਂ ਕਿਲੋ ਦੁੱਧ ਭਰਿਆ ਝੋਟੀ ਨੇ।
ਤੇਰਾਂ ਚੌਦਾਂ ਲੀਟਰ, ਠੀਕ ਹੈ, ਪਿਛਲੇ ਸੂਏ ਹਨਾ ਜੀ।
ਆ ਚਲੋ ਆ
ਭਲਵਾਨੀ ਚਾਲ ਹੈ, ਪ੍ਰੋਪਰ ਜਰਾਬਾਂ,
ਭਲਵਾਨੀ ਚੱਲ ਪਤਾ ਹੀ ਲੱਗਦਾ ਤੇ ਐ ਇੱਕ ਨੰਬਰ ਟਿੱਪਣ ਤੁੱਪਣ ਭੁੱਲ
ਬਿਲਕੁਲ। ਲਓ ਜੀ,
ਵਿਖਾ ਬਿੱਲੀ ਮਣਕਣੀ ਆ।
ਬਿੱਲੀ ਮੜਕੀ ਆਖੀ ਟੇਢਾ ਹੈਗਾ, ਕੱਟ ਹੀ ਮਾੜਾ ਜਿਹਾ ਕੱਟਿਆ ਜਾਂਦਾ ਵਿੱਚੋਂ।
ਟੇਢਾ ਮਾੜਾ ਜਿਹਾ ਕੱਟਿਆ ਜਾਂਦਾ, ਬਿਲਕੁਲ ਜੀ ਬਿਲਕੁਲ। ਲਓ ਜੀ, ਥਣ ਥੁਣ ਕਿਵੇਂ ਸ਼ਾਹ ਜੀ?
ਮੈਂ ਨਾ ਇੱਕ ਨੰਬਰ ਤੇ
ਐ ਓਕੇ।
ਓਕੇ ਹੈ ਪੂਰੀ, ਪ੍ਰੋਪਰ ਪ੍ਰੋਪਰ ਬਿਲਕੁਲ।
ਸਾਰੀਆਂ ਨਿਸ਼ਾਨੀਆਂ ਪ੍ਰੋਪਰ ਆ, ਧੁੰਨ ਤੇ ਵੀ ਆ, ਗਾੜੀ ਵੀ ਆ, ਬਾਹੂਆਂ ਤੇ।
ਤੇ ਕਿਵੇਂ ਟੀਕਾ ਟੂਕਾ?
ਟੀਕੇ ਤਾਂ ਨਹੀਂ ਐਵੇਂ ਜੋਬਨਾ ਆਖੀਏ ਨੀਲੀ ਆ, ਉਹ ਤੇ ਗਾੜੀਆਂ ਤੇ ਨੀਲੀ ਦਾ ਭਰਾਇਆ। ਹੁਣ ਆਪਾਂ ਜਿੰਨਾ ਚਿਰ ਆਪਣੇ ਹੱਥੀਂ ਨਹੀਂ ਭਰਾਇਆ, ਆਪਾਂ ਨੂੰ ਕੀ ਪਤਾ ਨੀਲੀ ਦਾ ਭਰਾਇਆ ਕਿਹੜਾ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਹੈ, ਠੀਕ ਹੈ ਜੀ।
ਇਹਦੇ ਨਹੀਂ ਆਪਾਂ ਨੂੰ ਐਵੇਂ ਤੁਹਾਨੂੰ ਆਖੀ ਜਾਈਏ।
ਜੇ ਨੀਲੀ ਦਾ ਹੋਰਾ ਫਿਰ ਤਾਂ ਨੀਲੀ ਦਾ ਹੀ ਬੱਚਾ ਦਊ ਕਰਮਾਂ ਵਾਲੀ।
ਹਾਂਜੀ, ਬਿਲਕੁਲ ਬਿਲਕੁਲ
ਝੂਠ ਮਾਰਨਾ ਤੇ ਐਵੇਂ ਮਾਰੀਏ ਕਿ ਜਨਾਬ।
ਵਜਨ ਵੁਜਨ ਬੜਾ।
ਬਿਲਕੁਲ ਬਿਲਕੁਲ। ਕੱਦ ਕਾਠੀ, ਵਜਨ ਪ੍ਰੋਪਰ ਪੂਰਾ ਓਕੇ ਹਨਾ ਜੀ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ।
ਹਾਂ ਹਾਂ ਹਾਂ, ਇਧਰ ਸਫਾਈਆਂ ਵੇਖ ਕਿੱਡੀਆਂ ਚੱਡੇ ਨੂੰ ਵੇ ਵੇ ਵੇ।
ਬਿਲਕੁਲ। ਲਓ ਜੀ,
ਇਹ ਜੋ ਬਣਾ ਜਿੱਦਣ ਫੁੱਲ ਤਿਆਰ ਹੋ ਗਏ, ਫੁੱਟ ਫੁੱਟ ਬਾਹਰ ਨਿਕਲਣੀ ਆ ਝੋਟੀ।
ਨਿਕਲਣੀ ਨਿਕਲਣੀ
ਹਾਂ,
ਵੇਖ ਗਾਗਰ ਵਰਗਾ ਚੱਡਾ ਲਈ ਫਿਰਦੀ ਕਿ ਨਹੀਂ?
ਜ਼ਰੂਰ ਜ਼ਰੂਰ। ਲਓ ਜੀ।
ਚੱਡਾ ਵਿਖਾ ਕੇ ਨਹੀਂ ਮਗਰ ਡਰਦੀ ਤੇਰੇ ਤੋਂ ਕੁਛ ਨਹੀਂ ਆਂਦਾ ਪੁੱਤ।
ਹਾਂਜੀ,
ਕੈਮਰੇ ਤੋਂ ਪੈਸੇ ਦਾ ਬਹੁਤ ਡਰਦਾ ਹੁੰਦਾ ਵੇ।
ਕਿੰਨਵਾਂ ਸੂਆ ਸੂਣਾ ਹੈ ਕੀ?
ਦੂਜਾ ਦੂਜਾ
ਦੂਜਾ ਸੂਆ ਸੂਣਾ ਹਨਾ ਜੀ।
ਆ ਕਮਲੀ ਕੋਈ ਜੋ ਨਾ ਪੰਜ ਵੀ ਲੈ ਜੂ, ਛੇ ਵੀ ਲੈ ਜੂ, ਹੋਣ ਵਾਲਾ
ਤੇ ਕਿੰਨੇ ਦਿਨ ਲੈਂਦੀ ਹੈ?
ਤਿਆਰੀ ਤੇ ਹੀ ਆ ਮੈਂ।
ਤਿਆਰੀ ਦੇ ਆ।
ਤਿਆਰੀ ਤੇ ਹੀ ਆ ਹੋਣ ਵਾਲਾ। ਜੇ ਕਿਸੇ ਨੇ ਸੂਈ ਖੜਨੀ ਫਿਰ ਹੋਰ ਮੁੱਲ ਹੋਊਗਾ। ਅੱਜ ਹੋਰ ਅੱਜ ਆਪਾਂ ਜਿਹੜਾ ਇੱਕ ਦਸ ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ। ਇੱਕ ਦਸ ਦੇ ਵਿੱਚ,
ਆ
ਗਿੱਲ ਸਾਹਿਬ ਨਹੀਂ, ਇੱਕ ਪੰਜ ਦੀ ਦੇ ਦਿਆਂਗੇ ਮੈਂ, ਇੱਕ ਲੱਖ ਤੇ ਪੰਜ ਹਜ਼ਾਰ ਦੀ।
ਇੱਕ ਪੰਜ ਦੀ, ਇੱਕ ਲੱਖ ਤੇ ਪੰਜ ਹਜ਼ਾਰ ਦੀ
ਹਾਂ, ਐ ਸੁੱਟ ਕੱਤੀਆਂ ਲਾ ਲਾ ਕੇ ਕੋਈ ਛੱਡਣੀ
ਚਲੋ ਕੋਈ ਨਹੀਂ, ਜੋਬਣਾ ਦੇ ਦਾਂ।
ਲਾ ਲਾ ਕੇ।
ਨਹੀਂ ਛੱਡੀ ਆ।
ਆ
ਠੀਕ ਹੈ ਜੀ। ਨੀਲੀਆਂ ਨੀਲੀਆਂ ਅੱਜ।
ਹਾਂ,
ਚਲੋ ਜੀ, ਅਗਲੇ ਦੀ ਦਿਓ ਜਾਣਕਾਰੀ।
ਅੱਜ ਬਰੀਟਾਂ ਹੀ ਪਾਉਣੀਆਂ ਸਾਰੀਆਂ।
ਬਿਲਕੁਲ ਬਿਲਕੁਲ।
ਜੋੜਾ ਨੂੰ ਦਸ ਦਿਨ ਹੋ ਗਏ, ਬਾਦਲ ਦਾ ਟੀਕਾ ਭਰਾਇਆ ਈ ਆ, ਤੇ ਆਪ ਉਹ ਨੀਲੀ ਵੇ, ਤੇ ਦੁੱਧ ਵੀ ਇਹਦੇ ਥੱਲੇ ਛੇ ਕਿਲੋ ਆ।
ਹਾਂਜੀ, ਬਾਦਲਾ ਟੀਕਾ ਭਰਾ, ਨੀਲੀ, ਛੇ ਕਿਲੋ। ਠੀਕ ਹੈ ਜੀ।
ਬਾਦਲਾਂ ਦਾ ਨਾਮ ਮਾੜਾ ਤੂੰ ਲਈ ਜਾਣ ਡਿਆ।
ਨਹੀਂ, ਹੁਣ ਬਾਦਲ ਹੀ ਆਉਣੇ ਆ ਪ੍ਰਤਾਪ ਸਿੰਘ, ਜਿੱਦਾਂ ਰੁਪਈਆ ਵਾਰ ਹੁੰਦੇ ਆ ਨਾ ਬਾਦਲਾਂ ਦਾ, ਹੁਣ ਬਾਦਲ ਹੀ ਆਉਣੇ ਆ।
ਸਹੀ ਗੱਲ, ਸਹੀ ਗੱਲ ਹੈ। ਚੱਕ ਦੋ ਲੱਖ।
ਆਮ ਵੇਖ ਹੀ ਲਈ ਆ, ਇਹ ਪ੍ਰਧਾਨ ਹੈ ਨਾ ਆਮ ਦਾ, ਤਾਂ ਕਰਕੇ ਨੂੰ ਮਿਰਚਾਂ ਲੱਗਦੀਆਂ।
ਬਿਲਕੁਲ ਬਿਲਕੁਲ। ਤੇ ਛੇ ਕਿਲੋ ਦੁੱਧ ਪੱਕਾ ਹਨਾ ਜੀ, ਨੀਲੀ ਦੇ ਵਿੱਚ ਪ੍ਰੋਪਰ ਸਾਰੀਆਂ ਟਿਕ ਮਾਰਕ ਪੂਰੀਆਂ ਹਨਾ ਪਹਾੜੇ ਤੇ।
ਪੱਕਾ ਪੱਕਾ ਤੇ ਵੇ ਪਹਾੜੇ ਤੇ ਮਿਲੂਗੀ, ਪਹਾੜੇ ਤੇ ਪਹਾੜੇ ਤੇ। ਹਾਂ,
ਕਿੰਨਾ ਚਿਰ ਹੋ ਗਿਆ ਸੂਈ ਸਾਈ ਨੂੰ?
ਸੂਈ ਨੂੰ ਨੀ ਜੋ ਬਣਾਵੇ ਆਖੀ ਜਾਈਏ, ਦੋ ਹੋ ਗਏ, ਚਾਰ ਹੋ ਗਏ, ਪੰਜ ਹੋ ਗਏ, ਛੇ ਹੋ ਗਏ, ਇਹਦਾ ਨਹੀਂ ਆਪਾਂ ਨੂੰ ਕੋਈ ਪਤਾ, ਐਵੇਂ ਝੂਠ ਮਾਰੀ ਜਾਈਏ।
ਹਾਂਜੀ ਹਾਂਜੀ, ਠੀਕ ਹੈ ਜੀ।
ਤਾਂ ਮਿਲੂ ਪਹਾੜੇ ਤੇ।
ਮਿਲੂਗੀ ਪਹਾੜੇ ਤੇ ਪ੍ਰੋਪਰ ਨਿਸ਼ਾਨੀਆਂ।
ਹਾਂ ਹਾਂ, ਦੋ ਦਿਨ ਟੀਕਾ ਲਵਾਇਆ ਨੇ ਕਰਮਾਂ ਵਾਲੀ ਨੇ, ਮੁੜ ਕੇ ਨਹੀਂ ਤੇ ਟੀਕਾ ਆਪਾਂ ਆਪ ਹੀ ਭਰਾਇਆ।
ਠੀਕ ਹੈ ਜੀ,
ਟੀਕੇ ਦਾ ਇਹਨੂੰ ਪਤਾ ਹੀ ਨਹੀਂਗਾ,
ਠੀਕ ਹੈ ਜੀ।
ਆਹ ਹਾਂ,
ਪਤਾ ਹੀ ਨਹੀਂ ਹੈ। ਤੇ ਗਾਂ ਸ਼ਾਹ ਜੀ ਕਿਵੇਂ?
ਮੈਂ ਨਾ ਦਸ ਦਿਨ ਹੋ ਗਏ ਬਣੀ ਨੂੰ ਤੇ।
ਦਸ ਦਿਨ ਹੋ ਗਏ ਬਣੀ।
ਹਾਂ, ਸੀਮਨ ਆਪਾਂ ਆਪ ਹੀ ਲਵਾਇਆ ਜੋ ਆਪਣਾ ਬਾਦਲ ਦਾ, ਨੀਲੀ ਦਾ, ਉਹ YouTube ਤੇ ਚੜਿਆ ਨੀਲੀ ਦਾ ਮਾਲੀ ਬਾਦਲ, ਉਹ ਵੇਖ ਲੈ।
ਠੀਕ ਠੀਕ ਹੈ ਜੀ, ਠੀਕ। ਹਾਂਜੀ,
ਹਾਂ, ਰਿਕਾਰਡ ਉਹਦਾ।
ਠੀਕ ਹੈ ਜੀ।
ਬਾਦਲਾਂ ਦਾ ਨਾਂ ਹੀ ਮਸ਼ਹੂਰ ਆ। ਤੇ
ਹਾਂ,
ਬਿਲਕੁਲ ਬਿਲਕੁਲ।
ਸਾਫ ਸੂਫ ਬੜੀ ਚੱਡੇ
ਲਓ ਜੀ,
ਪਾਣੀ ਬਾਅਦ ਚ ਪੀਵਾਂਗੇ, ਪਾਣੀ ਪੀ ਪੀ ਕੇ ਬਲੈਡਰ ਹੋ ਜਾਂਦੀ ਆ।
ਵੇਖ ਲੈ, ਧੋਨਾ ਤੇ ਨਿਸ਼ਾਨ ਹੈਗਾ।
ਹਲੇ ਨਹੀਂ ਪਿਆਉਣਾ ਇਹਨੂੰ, ਆ ਜਾ ਬਾਅਦ ਚ।
ਧੁੰਨ ਤੇ ਲਓ ਜੀ,
ਨਿਸ਼ਾਨੀਆਂ ਵਿਖਾ ਇੱਕ ਵਾਰੀ ਸਾਰੀਆਂ,
ਥਣਾਂ ਦੇ ਵੀ ਨਿਸ਼ਾਨ ਪ੍ਰੋਪਰ
ਹਾਂ,
ਸਾਰੇ ਪਾਸੇ ਨਿਸ਼ਾਨ ਹੀ ਨਿਸ਼ਾਨ।
ਜਰਾਬਾਂ।
ਬਰੀਡ ਹੀ ਇੰਨੀ ਆ ਵੀ ਕੋਈ ਗੱਲਾਂ ਕਰਨੀ ਨਹੀਂ ਵਾਲੀਆਂ ਕਿ।
ਬਿਲਕੁਲ ਬਿਲਕੁਲ। ਤੇ ਗਾਂ
ਹੁਣ ਮੰਨ ਲਾ ਜੇ ਹੁਣ ਆਪਾਂ ਨੀਲੀ ਦਾ ਭਰਾਇਆ ਟੀਕਾ, ਹੁਣ ਆਪਾਂ ਨੂੰ ਪਤਾ, ਖੁਦ ਪਤਾ ਤੇ ਨਹੀਂ ਕਰਮਾਂ ਵਾਲੇ ਪੂਰਾ ਪੂਰਾ ਟੇਢੇ ਕੱਟ ਚ ਆਊਗਾ ਬੱਚਾ ਜਿਹੜਾ ਵੀ ਆ, ਕੱਟੀ ਆਈ ਕਟਾ ਆਇਆ ਹੋਊ ਟੇਢੇ ਕੱਟ।
ਹਾਂਜੀ, ਬਿਲਕੁਲ। ਹਾਂਜੀ, ਤੇ ਰਿਜ਼ਲਟ ਵੀ ਪੂਰਾ ਟੌਪ ਦਾ ਆਉਣਾ ਹਨਾ। ਬਿਲਕੁਲ ਬਿਲਕੁਲ। ਤੇ ਕਿਵੇਂ ਥਣ ਥੁਣ ਓਕੇ ਜੀ?
ਮੈਂ ਨਾ ਪੂਰ ਛਟਾ ਨਹੀਂ ਹੈਗਾ ਨਾ, ਇੱਕ ਨੰਬਰ
ਬਿਲਕੁਲ ਜਮਾ। ਬਾਕੀ ਕੋਈ ਤਸੱਲੀ ਕਰ ਲੈਣਗੇ ਹਨਾ।
ਤਸੱਲੀ ਕਰ ਲੈ।
ਠੀਕ ਹੈ ਜੀ।
ਵੇ ਪਿੱਠ ਪੁੜੇ ਦੀ ਝੋਟੀ ਵੇਖੜੀ ਚੌੜੀ ਭਲੀ ਆ ਤੇ ਥੋੜਾ ਲਿੱਸੀ ਲਾਏ ਆ।
ਹਾਂਜੀ, ਬਿਲਕੁਲ। ਪੂਰੀ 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 ਪਲੀ।
ਹੂੰ,
ਤੇ ਸ਼ਾਹ ਜੀ, ਕੀ ਰੇਟ ਰੂਟ ਫਿਰ ਇਹਦਾ?
ਇਹਦਾ ਪਝੱਤਰ ਚ ਮਾਨਤਾਨ
ਪਝੱਤਰ ਚ ਮਾਨਤਾਨ
ਸੱਤਰ ਹਜ਼ਾਰ ਦੀ
ਬਸ।
ਆਹੋ ਤੇ
ਕੋਟੀ ਡਾਲ ਕੇ ਸੁੱਟ ਕੱਤੀ ਹੁਣ ਤੇ
ਲਾ ਕੇ ਸੁੱਟਦਾ ਰੇਟ।
ਕਿਦਾਂ ਆ
ਸੱਤਰ ਦੀ।
ਚਲੋ ਜੀ, ਐਂ ਹੀ ਲਾਤਾ ਰੇਟ।
ਆਈ ਲੈ ਕਿਰਪਾਨ ਹੀ ਫੇਰਤੀ, ਕਿਰਪਾਨ ਹੀ ਫੇਰਤੀ।
ਚਲੋ ਜੀ, ਤੇ ਚਲੋ ਜੀ, ਇਹ ਨੀਲੀ ਦੀ ਆ ਗਈ ਝੋਟੀ ਸਹੀ ਪੀਸ ਵੀ ਨਗੀਨਾ ਹੀ ਆ
ਮੈਂ ਨਾ ਹੋਇਆ ਜੋਬਣਾ ਪੌਣੇ ਤਿੰਨਾਂ ਸਾਲਾਂ ਦੀ, ਚੌਵਾਂ ਮਤਲਬ ਪੌਣੇ ਤਿੰਨਾਂ ਦੀ ਜਾਂ ਤਿੰਨਾਂ ਦੀ ਹੋਊਗੀ। ਤੇ ਝੋਟੀ ਮੁੰਦਰੀ ਵੇਖੀ ਹੁਣ
ਬਿਲਕੁਲ
ਇਹਦਾ ਜੋਗਣਾ ਇੱਕ ਹੀਰਾ ਹੈਗੇ ਜਿਹੜਾ ਲੈ ਕੇ ਆਉਂਦੇ ਨੇ ਡਬਲ, ਇਹ ਡਬਲ ਤੋਂ ਵੀ ਡਬਲ ਹੀ ਕਰੂਗਾ, ਇਹ ਵੀ ਗੱਲ ਹੀ।
ਹੀਰਾ। ਹਾਂਜੀ, ਡਬਲ ਤੋਂ ਡਬਲ। ਲੈ ਆਓ ਜੀ ਬਾਹਰ ਨੂੰ।
ਹਾਂ,
ਆ ਦੋ ਹਿੱਸੇ ਵਧਾਊਗੀ ਜਿੱਦਣ ਕਰਮਾਂ ਵਾਲੀ ਤਿਆਰ ਹੋ ਗਈ ਨਾ।
ਬਣ ਗਈ, ਤਿਆਰ ਹੋ ਗਈ, ਤਿਆਰ ਹੀ ਆ ਹਿਸਾਬ ਨਾਲ ਕੇ
ਵੇਖ ਆ
ਅੱਖਾਂ ਉੱਖਾਂ ਇਹਦੀਆਂ ਭਰਾਵਾਂ ਨੂੰ ਉਹ ਉੱਥੇ ਜਾ ਕੇ ਵਿਖਾਉਣੇ ਇੱਕ ਵਾਰੀ ਮਾਰ
ਵਿਖਾਉਣੇ ਵਿਖਾਉਣੇ ਮੈਨੂੰ।
ਆ
ਲਓ ਜੀ, ਪ੍ਰੋਪਰ ਨਿਸ਼ਾਨੀਆਂ
ਥਾਣ ਵੇਖੀ ਜੋਬਣਾ, ਜਿੱਦਾਂ ਨਾ ਕਿਸੇ ਨੇ ਆਖਣਾ ਨਿੱਤਰੀ ਹੁੰਦੀ ਝੋਟੀ।
ਨਿੱਤਰੀ ਹੁੰਦੀ ਹੈ। ਬਿਲਕੁਲ ਜੀ ਬਿਲਕੁਲ।
ਇਹ ਤੇ ਐ ਆ ਜਿਵੇਂ ਬੱਤਰ ਆਈ ਹੁੰਦੀ ਹੁਣੇ।
ਇਧਰ
ਜਾਣ ਦੇ ਮਾੜਾ ਜਿਹਾ ਅੱਗੇ ਕਰਕੇ ਵਿਖਾ ਦਈਏ ਆਪਾਂ।
ਚੀਜ਼ ਬੜੀ ਆ ਹੁਣੇ ਆ
ਉਹ ਆਂਦੀ ਜਿੱਦਾਂ ਮਰਜ਼ੀ ਤੇ ਇਧਰ ਲੈ
ਲਓ ਜੀ, ਇਧਰ ਦੇਖੋ।
ਖਾ ਭਰਾਵਾਂ
ਭਾਵੇਂ ਹੁਣੇ ਚੋਲੋ ਵੇ ਹੈਂ ਲੈ
ਬਿਲਕੁਲ
ਇਹ ਆਂਦੀ ਬਾਲਟੀ ਰੱਖ ਕੇ ਬਹਿ ਜਾਓ ਹੁਣੇ।
ਪਈ ਤੇ ਨਹੀਂ।
ਸਹੀ ਗੱਲ ਹੈ।
ਆ ਜਾ ਪੁੱਤ,
ਚੱਲ ਕਰਮਾਂ ਵਾਲੇ ਚੱਲ।
ਜਾਣ ਦਿਓ ਜੀ। ਲਓ ਜੀ, ਪ੍ਰੋਪਰ ਨਿਸ਼ਾਨੀਆਂ ਚੈੱਕ ਕਰੋ।
ਮਾਲ ਲੱਭਦਾ।
ਹਾਂ,
ਤੇ ਕਿੰਨੇ ਚਿਰ ਦੀ ਫਿਰ ਤੋਂ ਦੱਸ ਦਿਓ ਮਾੜਾ ਜਿਹਾ।
ਪੌਣੇ ਕੁ ਤਿੰਨਾਂ ਸਾਲਾਂ।
ਇੱਕ ਵਾਰੀ ਜੋਗਣਾ ਅੱਖਾਂ ਵਿਖਾ, ਵੇਖ ਕਿਵੇਂ ਬਿੱਲੀਆਂ ਕਬਰੀਆਂ ਅੱਖਾਂ ਹੈ।
ਹਾਂ
ਬਿਲਕੁਲ ਬਿਲਕੁਲ।
ਵੇਖ ਲੈ ਉਂਗਲ ਪੈਂਦੀ ਆ ਹੈ।
ਹਾਂ,
ਸਿੰਗੇ ਦਾ ਨਿੱਕਾ,
ਹਾਂ
ਨਿੱਕਾ ਸਿੰਘ, ਬਿਲਕੁਲ ਜੀ ਬਿਲਕੁਲ। ਇਹ ਡਿਮਾਂਡ ਬੜੀ ਜ਼ਿਆਦੀ ਹੈ ਤੇ
ਹੂੰ
ਇਹੋ ਜਿਹੀ ਚੀਜ਼ ਮਿਲਦੀ ਨਹੀਂ, ਲੱਭਿਆ ਨਹੀਂ ਲੱਭਦੀ।
ਬਿਲਕੁਲ ਸ਼ਾਹ ਜੀ ਪਤਾ ਨਹੀਂ ਕਿਵੇਂ ਲੱਭ ਲਿਆਉਂਦੇ,
ਉਹ ਸਾਨੂੰ ਫਿਰ ਭਰਾ ਯਾਦ ਕਰਦੇ ਆ ਵੀਰ ਬਣ ਕੇ।
ਉਹ ਐਂ ਫਿਰ ਜੋ ਆਪਣਾ ਜੋ ਆਪਣਾ ਲੱਗ ਤੇ ਜਾਂਦੇ ਦਸ ਪੰਦਰਾਂ ਦਿਨ, ਪਰ ਇਹ ਆ ਮਾਲ ਨਹੀਂ ਆਉਂਦਾ, ਬਰੀਡ ਵਾਲਾ ਹੀ ਆ।
ਬਰੀਡ ਵਾਲਾ ਹੀ ਆ, ਤਸੱਲੀ ਵਾਲਾ ਪੂਰਾ, ਹਨਾ ਜੀ।
ਹਾਂ ਪੂਰਾ ਪੂਰਾ ਪੂਰਾ।
ਇਹ ਕੋਈ ਕਮੀ ਪੇਸ਼ੀ ਨਾ ਰਹਿ ਜੇ, ਹਨਾ ਜੀ।
ਨਾ ਨਾ ਨਾ
ਲਓ ਜੀ, ਕਰੋ।
ਅਸੀਂ ਤਾਂ ਮਈਆਂ ਨੀਲੀ ਰਾਵੀ ਦੀ ਫੁੱਲ ਕਰਾਉਣੇ ਤਸੱਲੀ ਮਿਲੇ ਭਾਵੇਂ ਸਾਨੂੰ ਹਫ਼ਤੇ 'ਚ ਇੱਕ ਕੱਲੀ, ਇੰਨਾ ਨਹੀਂ ਅਸੀਂ ਦਿੰਦੇ। ਹਾਂ
ਸਹੀ ਗੱਲ ਹੈ ਜੀ, ਸਹੀ ਗੱਲ। ਲਓ ਜੀ।
ਆ
ਇਹ ਆਹ ਆਹ
ਕੋਈ ਵਾਧੂ ਮਾਰਕਿੰਗ ਨਹੀਂ ਜੋਬਣਾ, ਧੁੰਨ ਤੇ ਚਾਰੇ ਪੈਰ ਤੇ ਫੇਸ ਤੇ ਮੈਂ ਨਾ ਬੜਾ ਬੜਾ।
ਹਾਂਜੀ, ਧੁੰਨ ਤੇ ਰਿਜ਼ਲਟ ਬੜਾ ਤਗੜਾ ਹੋਊਗਾ ਇਹਦਾ। ਇਹ ਨੀਲੀ ਦਾ ਸੀਮਨ ਭਰਾਇਆ ਨਾ ਇਹਨੂੰ ਤੇ ਬੜਾ ਤਗੜਾ ਰਿਜ਼ਲਟ ਆਊਗਾ, ਹਨਾ ਜੀ।
ਹਾਂ ਹੂੰ ਇਹ ਜਿੰਨਾ ਜੋਬਣਾ ਬਰੀਡ ਤਿਆਰ ਕਰਨੀ ਹੈ ਨਾ ਜਿਨ੍ਹਾਂ ਨੇ
ਬਰੀਡ ਇੰਨੀ ਨਹੀਂ ਮਿਲਦੇ, ਛੇਤੀ ਕੀ ਫਿਰ ਚੁੱਕ ਤਿਆਰ ਕੀ ਜਾਂਦੇ ਆ
ਹਾਂਜੀ,
ਭੈਣ ਭਰਾਵਾਂ ਨੇ।
ਫੁੱਲ ਬਰੀਡ।
ਹਾਂ
ਇਹ ਜਿਹਨੂੰ ਜਾਣਕਾਰੀ ਜਿਹੜੇ ਭਰਾ ਨੇ ਵੇਖ ਲਈ ਉਹਨੇ ਪਹਿਲੇ ਫੋਨ ਤੇ ਚੁੱਕ ਦੇਣੀ ਆ।
ਆ
ਬਿਲਕੁਲ ਬਿਲਕੁਲ
ਹਾਰੀ ਸਾਰੀ ਨੇ ਇਹਨੂੰ ਆਖਣਾ ਵੀ ਝੋਟੀ ਆ ਮੁੱਲ ਇੰਨਾ ਕੀ।
ਆ
ਸਹੀ ਗੱਲ, ਸਹੀ ਗੱਲ ਹੈ। ਤੇ ਇੱਥੇ ਹੀ ਆਪਾਂ ਰੇਟ ਦੀ ਗੱਲਬਾਤ ਵੀ ਇੱਥੇ ਹੀ ਕਰ ਲਈਏ।
ਹਾਂ ਚਲੋ ਦੱਸੋ ਗਿੱਲ ਸਾਹਿਬ।
ਹਾਂਜੀ ਗਿੱਲ ਸਾਹਿਬ।
ਰੇਟ ਭਾਵੇਂ ਜੋਬਣਾ ਸੱਤਰ ਕਰ ਲਈਏ, ਪੈਂਹਠ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਹਾਂਜੀ, ਪੈਂਹਠ ਹਜ਼ਾਰ ਚ
ਆ
ਜੋਬਨ ਸਿਆ ਸੱਠ ਹਜ਼ਾਰ ਦੀ ਕੱਟੀ ਦਾ ਰੱਸਾ ਐ ਕਰਕੇ ਭਰਾਵਾਂ ਦੀ ਝੋਲੀ ਦੇ ਵਿੱਚ ਪਾ ਦੇਣਾ ਸੱਠ ਹਜ਼ਾਰ ਦਾ।
ਲੈ ਬਾਹਰ ਦੀ ਦੇਈਏ,
ਲਾਤਾ ਹੈ
ਭਰਾ ਸਾਹਿਬ ਸੱਠ ਹਜ਼ਾਰ ਦੀ ਤੇ ਪੰਜ ਸੌ ਰੁਪਈਆ ਛੋੜ
ਕੀ ਕਰਦਾ ਨਾ ਤੂੰ ਉਹ ਗੱਲ ਆ। ਲੈ
ਪੰਜ ਸੌ ਛੋੜ। ਲਓ ਜੀ, ਕਰੋ ਜੀ।
ਆਹ ਜਾਂਦੀ ਚੜ੍ਹਦੀ ਗੱਡੀ ਚ ਹੁਣ।
ਲੈ ਲੈ।
ਬਿਲਕੁਲ ਬਿਲਕੁਲ। ਤੇ ਗਿੱਲ ਸਾਹਿਬ, ਇਹ ਲੋਕੇਸ਼ਨ ਤੇ ਨੰਬਰ ਦੱਸ ਦਿਓ ਜੀ ਆਪਣਾ।
ਨੰਬਰ ਹੈਗਾ ਨੜਿਨਵੇਂ ਇੱਕ ਸੌ ਇਕਵੰਜਾ ਸੈਂਤੀ ਦੋ ਅੜਤਾਲੀ।
ਕੱਟੀ ਦੀ ਪੇਟ ਤੇ ਮਾਰ ਯਾਰ।
ਹਾਂਜੀ
ਲੋਕੇਸ਼ਨ ਆਪਣਾ ਪਿੰਡ ਚੰਬਲ ਜੋ, ਤੇ ਟੂਲ ਪਲਾਜ਼ੇ ਦੇ ਲਾਗੋਂ ਇਧਰੋਂ ਆਉਣਾ ਹੋਵੇ ਸਿਰ ਵੱਲੋਂ ਨੌਸ਼ਹਿਰੇ ਪੰਨੂਆਂ ਲਾਗੇ ਆਪਣਾ ਲੌਕਾ ਇਹਦੀ ਜੇ ਜੰਡ ਹੋ ਗਿਆ ਸਰਿਆ ਦੇਣਾ ਇਹਦੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਨੰਬਰ ਮਾੜਾ ਫਿਰ ਤੋਂ ਦੁਬਾਰਾ ਦੱਸ ਦਿਓ।
ਨੜਿਨਵੇਂ ਇੱਕ ਸੌ ਇਕਵੰਜਾ ਸੈਂਤੀ ਦੋ ਅੜਤਾਲੀ ਚ।
ਠੀਕ ਹੈ ਜੀ।
ਹਾਂਜੀ,
ਤੇ ਸ਼ਾਹ ਜੀ, ਹੋਰ ਕੋਈ?
ਮੈਂ ਨਾ
ਫੇਰ ਤੇ ਕਮੈਂਟ ਤਗੜੇ ਹੋ ਕੇ ਕਰਦਿਆ ਕਰੋ, ਇੰਨੀ ਕੁ ਬੇਨਤੀ ਆ, ਵਾਰ-ਵਾਰ ਕਰਦੇ ਰਵਾਂਗੇ ਕਿ ਲਈ ਨੱਪ ਕੇ ਰੱਖਿਆ ਕਰੋ ਭਰਾਓ।
ਠੀਕ ਹੈ ਜੀ, ਠੀਕ ਹੈ, ਓਕੇ ਸ਼ਾਹ ਜੀ, ਧੰਨਵਾਦ ਜੀ।
ਹਾਂ, ਓਕੇ ਓਕੇ।
ਦੋਸਤੋ, ਇਹ ਹੀ ਆਪਣੇ ਅੱਜ ਦੇ ਨਗ ਤੇ ਇਸੇ ਤਰ੍ਹਾਂ ਸਾਡੇ ਨਾਲ ਬਣੇ ਰਹੋ, ਹੋਰ ਨਵੀਆਂ ਨਵੀਆਂ ਡੇਲੀ ਰੂਟੀਨ ਦੇ ਵਿੱਚ ਵੀਡੀਓ ਲੈ ਕੇ ਆਵਾਂਗੇ ਤੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ।
ਐਂ ਕਰਕੇ ਪ੍ਰਤਾਪ ਫੋਟੋ ਖਿੱਚ ਲੈ।
ਧੰਨਵਾਦ।